ਸਾਰੇ ਯਾਰਾਂ ਦੋਸਤਾਂ ਮਿੱਤਰਾਂ ਨੂੰ, ਪਿਆਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, YouTube channel advocate Gursewak Singh Sihal ਅੱਜ ਫਿਰ ਹਾਜ਼ਰ ਹੈ ਤੁਹਾਡੇ ਨਾਲ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ NSA ਕਾਨੂੰਨ ਦੇ ਬਾਰੇ 'ਚ। NSA ਦੀ ਜਿਹੜੀ ਫੁੱਲ ਫਾਰਮ ਹੈ, ਉਹ ਹੈਗੀ ਜੀ national security act, ਤੇ ਕਈ ਯਾਰ ਦੋਸਤ ਮਿੱਤਰ ਇਸ ਨੂੰ ਰਸੂਕਾ ਐਕਟ ਵੀ ਕਹਿ ਦਿੰਦੇ ਨੇਗੇ। national security act ਦੇ ਨਾਮ ਤੋਂ ਹੀ ਸਾਨੂੰ ਇਹ ਕਲੀਅਰ ਹੋ ਜਾਂਦਾ ਹੈ, ਸਾਫ਼ ਹੋ ਜਾਂਦਾ ਹੈ ਕਿ ਇਹ ਰਾਸ਼ਟਰ ਦੀ ਸੁਰੱਖਿਆ ਦੇ ਨਾਲ ਜੁੜਿਆ ਹੋਇਆ ਇੱਕ ਕਾਨੂੰਨ ਹੈ। ਨੈਸ਼ਨਲ ਮੀਨਜ਼ ਰਾਸ਼ਟਰ, ਦੇਸ਼, ਤੇ ਸਿਕਿਉਰਿਟੀ ਮੀਨਜ਼ ਸੁਰੱਖਿਆ, ਐਕਟ ਮੀਨਜ਼ ਕਾਨੂੰਨ। ਤੇ ਇਹ ਇੱਕ ਬਹੁਤ ਹੀ ਸਖਤ ਕਾਨੂੰਨ ਹੈ। ਇਹ ਹੋਰ ਕਾਨੂੰਨ ਨੇ ਜਿਹੜੇ, ਉਹਨਾਂ ਨਾਲੋਂ ਕਾਫੀ ਵੱਖਰਾ ਕਾਨੂੰਨ ਹੈ। ਜਿਹੜੇ ਖਬਰਾਂ ਵਗੈਰਾ ਦੇਖਦੇ ਰਹਿੰਦੇ ਨੇ, ਨਿਊਜ਼ ਦੇਖਦੇ ਨੇ, ਉਹਨਾਂ ਬਹੁਤ ਸਾਰੇ ਯਾਰਾਂ ਦੋਸਤਾਂ ਮਿੱਤਰਾਂ ਨੂੰ ਇਸ ਕਾਨੂੰਨ ਦੇ ਬਾਰੇ 'ਚ ਪਤਾ ਹੈ। ਤੇ ਅੱਜ ਅਸੀਂ ਸੌਖੀ ਸਰਲ ਪੰਜਾਬੀ ਭਾਸ਼ਾ ਦੇ ਵਿੱਚ ਇਸ ਕਾਨੂੰਨ ਨੂੰ ਜਾਣਨ ਦੀ ਕੋਸ਼ਿਸ਼ ਕਰਾਂਗੇ, ਬਹੁਤ ਸੰਖੇਪ ਦੇ ਵਿੱਚ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਹਿਲਾਂ ਖਬਰਾਂ ਦੇ ਵਿੱਚ, ਨਿਊਜ਼ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਰਿਹਾ, ਤੇ ਅੱਜ ਕੱਲ੍ਹ ਵੀ ਨਿਊਜ਼ ਚੱਲ ਰਹੀ ਹੈ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਰੇ 'ਚ। ਤੇ ਇਹ ਵੀ ਸ਼ਾਇਦ ਤੁਹਾਨੂੰ ਪਤਾ ਹੀ ਹੈ ਕਿ ਉਸ 'ਤੇ NSA ਕਾਨੂੰਨ ਲੱਗਿਆ ਹੋਇਆ ਹੈ, national security act, ਤੇ ਇਸੇ ਕਰਕੇ ਉਸ ਨੂੰ ਅਸਾਮ ਦੀ ਡਿਬਰੂਗੜ੍ਹ Jail ਦੇ ਵਿੱਚ ਬੰਦ ਕੀਤਾ ਹੋਇਆ ਹੈ। ਤੇ ਉਸ ਦੇ ਕੁਝ ਸਾਥੀਆਂ ਤੋਂ ਤਾਂ ਇਹ ਜਿਹੜਾ ਕਾਨੂੰਨ ਹੈ ਹਟਾ ਦਿੱਤਾ ਗਿਆ ਹੈ, ਤੇ ਪਰ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਹੈ ਉਹ ਹਜੇ Jail ਦੇ ਵਿੱਚ ਬੰਦ ਹੈ। ਅਪ੍ਰੈਲ ਦੀ ਸ਼ਾਇਦ ਪਤਾ ਨਹੀਂ ਕਿਹੜੀ ਤਰੀਕ ਹੈ, ਉਸ ਤਰੀਕ ਤੱਕ ਉਸ 'ਤੇ ਉਹ ਕਾਨੂੰਨ ਹੈਗਾ। ਹੋ ਸਕਦਾ ਹੈ ਇਸ ਕਾਨੂੰਨ ਦੀ ਮਿਆਦ ਦੇ ਵਿੱਚ ਵਾਧਾ ਕੀਤਾ ਜਾਵੇ, ਹਜੇ ਕੁਝ ਨਹੀਂ ਕਿਹਾ ਜਾ ਸਕਦਾ। ਆਉਣ ਵਾਲੇ ਟਾਈਮ ਦੇ ਵਿੱਚ ਪਤਾ ਲੱਗੂਗਾ ਕਿ ਸਰਕਾਰ ਕੀ ਕਰਦੀ ਹੈ, ਕਿਉਂਕਿ ਇਸ ਮਿਆਦ ਨੂੰ ਵਧਾਇਆ ਵੀ ਜਾ ਸਕਦਾ ਹੈ। ਜਿਹੜਾ ਉਹਨੂੰ Jail ਦੇ ਵਿੱਚ ਬੰਦ ਕੀਤਾ ਹੋਇਆ ਹੈਗਾ, 1 ਸਾਲ ਦੇ ਲਈ ਲਗਾਇਆ ਗਿਆ, ਫਿਰ ਵਧਾ ਦਿੱਤਾ ਗਿਆ, ਹੋਰ ਵੀ ਵਧਾਇਆ ਜਾ ਸਕਦਾ ਹੈ। ਇਸ ਤਰ੍ਹਾਂ ਕਰਕੇ ਇਸ ਕਾਨੂੰਨ ਦੀ ਜਿਹੜੀ Jail ਦੀ ਮਿਆਦ ਹੈਗੀ ਅੰਦਰ ਬੰਦ ਰੱਖਣ ਦੀ, ਉਸ ਨੂੰ ਵਧਾਇਆ ਜਾ ਸਕਦਾ ਹੈ। ਤੇ ਇਹ ਜਿਹੜਾ ਕਾਨੂੰਨ ਹੈ ਇੱਕ ਬਹੁਤ ਸਖਤ ਕਾਨੂੰਨ ਇਸ ਕਰਕੇ ਹੈ ਕਿਉਂਕਿ ਜੇ ਸਰਕਾਰ ਨੂੰ ਇਸ ਗੱਲ ਦੀ ਸੰਭਾਵਨਾ ਹੋਵੇ, ਸਰਕਾਰ ਨੂੰ ਇਹ ਮਹਿਸੂਸ ਹੋਵੇ ਕਿ ਫਲਾਣਾ ਵਿਅਕਤੀ ਦੇਸ਼ ਦੇ ਲਈ ਖਤਰਾ ਬਣ ਸਕਦਾ ਹੈ, ਜਨਤਕ ਵਿਵਸਥਾ ਦੇ ਲਈ ਖਤਰਾ ਬਣ ਸਕਦਾ ਹੈ, ਕਾਨੂੰਨ ਦੇ ਲਈ ਖਤਰਾ ਬਣ ਸਕਦਾ ਹੈ, ਰਾਸ਼ਟਰ ਦੇ ਲਈ, ਰਾਸ਼ਟਰ ਦੀ ਸੁਰੱਖਿਆ ਦੇ ਲਈ ਖਤਰਾ ਬਣ ਸਕਦਾ ਹੈ, ਕੋਈ ਹਿੰਸਾ ਦੀ ਸੰਭਾਵਨਾ ਹੋਵੇ, ਇਹ ਲੱਗੇ ਕਿ ਉਹ ਬੰਦਾ ਅਸਲਾ ਇਕੱਠਾ ਕਰ ਰਿਹਾ ਹੈ ਜਾਂ ਕੋਈ ਆਪਣੀ ਫੌਜ ਤਿਆਰ ਕਰ ਰਿਹਾ ਹੈ, ਦੇਸ਼ ਨੂੰ ਤੋੜਨ ਦੀ ਕੋਸ਼ਿਸ਼ ਕਰ ਰਿਹਾ ਹੈ, ਇਸ ਤਰ੍ਹਾਂ ਦੀ ਜੇ ਸੰਭਾਵਨਾ ਲੱਗਦੀ ਹੋਵੇ ਸਰਕਾਰ ਨੂੰ ਕਿਸੇ ਵਿਅਕਤੀ ਤੋਂ ਕਿ ਇਹ ਖਤਰਾ ਬਣ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ, ਤਾਂ ਸਰਕਾਰ ਉਸ ਵਿਅਕਤੀ ਨੂੰ ਬਿਨਾਂ ਕਿਸੇ ਪਰਚੇ ਤੋਂ, ਬਿਨਾਂ ਕਿਸੇ FIR ਤੋਂ, ਬਿਨਾਂ ਕਿਸੇ ਕ੍ਰਿਮੀਨਲ ਕੇਸ ਤੋਂ arrest ਕਰਕੇ Jail ਦੇ ਵਿੱਚ ਬੰਦ ਕਰ ਸਕਦੀ ਹੈ।
ਇਸੇ ਕਰਕੇ ਇਹ ਇੱਕ ਬਹੁਤ ਹੀ ਸਖਤ ਕਾਨੂੰਨ ਹੈ। ਅਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਇਸ ਕਾਨੂੰਨ ਦੇ ਬਾਰੇ 'ਚ ਥੋੜ੍ਹਾ ਜਿਹਾ ਜਾਣਨ ਦੀ ਕੋਸ਼ਿਸ਼ ਕਰਾਂਗੇ, ਉਹ ਵੀ ਸੌਖੀ ਸਰਲ ਪੰਜਾਬੀ ਭਾਸ਼ਾ ਦੇ ਵਿੱਚ। ਇਸ ਕਾਨੂੰਨ ਦੇ ਤਹਿਤ ਸਜ਼ਾ ਕੀ ਹੈ, ਜ਼ਮਾਨਤ ਕਿਵੇਂ ਮਿਲਦੀ ਹੈ, ਠੀਕ ਹੈ ਜੀ। ਅਤੇ ਜਿਵੇਂ ਕਿ ਦੋਸਤੋ ਤੁਹਾਨੂੰ ਪਤਾ ਹੀ ਹੈ ਕਿ ਸਾਡੇ ਦੇਸ਼ ਦੇ ਵਿੱਚ ਬਹੁਤ ਤਰ੍ਹਾਂ ਦੇ ਰੰਗ ਬਿਰੰਗੇ ਲੋਕ ਰਹਿੰਦੇ ਨੇ। ਮੇਰੇ ਕਹਿਣ ਤੋਂ ਭਾਵ ਬਹੁਤ ਤਰ੍ਹਾਂ ਦੇ ਧਰਮ ਨੇ, ਬਹੁਤ ਤਰ੍ਹਾਂ ਦੀਆਂ ਜਾਤਾਂ ਨੇ, ਠੀਕ ਹੈ ਜੀ। ਅਤੇ ਬਹੁਤ ਸਾਰੀਆਂ ਭਾਸ਼ਾਵਾਂ ਬੋਲੀਆਂ ਜਾਂਦੀਆਂ ਨੇ, ਬੋਲੀਆਂ। ਅਤੇ ਜਿਵੇਂ ਕਿ ਇਹ ਵੀ ਤੁਹਾਨੂੰ ਪਤਾ ਹੀ ਹੈ ਕਿ ਇੱਕੋ ਦੇਸ਼ ਦੇ ਵਿੱਚ ਬਹੁਤ ਸਾਰੇ ਸਟੇਟ ਬਣੇ ਹੋਏ ਨੇ, ਰਾਜ ਬਣੇ ਹੋਏ ਨੇ, ਜਿਵੇਂ ਕਿ ਪੰਜਾਬ, ਹਰਿਆਣਾ, ਹਿਮਾਚਲ, ਯੂਪੀ, MP, Maharashtra, Karnataka, Kerala, ਠੀਕ ਹੈ ਜੀ, ਮੇਘਾਲਿਆ, ਤ੍ਰਿਪੁਰਾ, ਗੁਜਰਾਤ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਸਟੇਟਾਂ ਬਣੀਆਂ ਹੋਈਆਂ ਨੇ। ਇਸੇ ਕਰਕੇ ਅਸੀਂ ਕਹਿ ਰਹੇ ਹਾਂ ਕਿ ਬਹੁਤ ਤਰ੍ਹਾਂ ਦੇ ਲੋਕ ਨੇ, ਮੇਰੇ ਕਹਿਣ ਤੋਂ ਭਾਵ ਕਿ ਇੱਕੋ ਦੇਸ਼ ਦੇ ਵਿੱਚ, ਅਤੇ ਇਸੇ ਕਰਕੇ ਇਹ ਕਾਨੂੰਨ ਬਣਾਇਆ ਗਿਆ ਕਿ ਸਾਰਿਆਂ ਨੂੰ ਇਕੱਠਿਆਂ ਰੱਖਿਆ ਜਾਵੇ, ਸਾਰੇ ਸ਼ਾਂਤੀ ਦੇ ਨਾਲ ਕਾਨੂੰਨ ਦਾ ਰਾਜ ਹੋਵੇ, ਕੋਈ ਲੜਾਈ ਝਗੜਾ ਨਾ ਹੋਵੇ, ਕੋਈ ਕਿਸੇ ਤਰ੍ਹਾਂ ਦਾ ਦੇਸ਼ ਨੂੰ ਖਤਰਾ ਨਾ ਹੋਵੇ, ਇਕੱਠੇ ਰਹਿਣ, ਰਲ ਮਿਲ ਕੇ ਰਹਿਣ, ਪਿਆਰ ਨਾਲ ਰਹਿਣ, ਠੀਕ ਹੈ ਜੀ। ਇਹੀ ਇਸ ਕਾਨੂੰਨ ਦਾ ਪਰਪਜ਼ ਹੈ। ਅਤੇ ਜੇ ਸਰਕਾਰ ਨੂੰ ਲੱਗਦਾ ਹੈ ਕਿ ਕੋਈ ਵਿਅਕਤੀ ਖਤਰਾ ਬਣ ਸਕਦਾ ਦੇਸ਼ ਦੇ ਲਈ, ਤਾਂ ਉਸ 'ਤੇ ਇਹ ਕਾਨੂੰਨ ਲਗਾ ਕੇ ਉਸ ਨੂੰ Jail ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ। ਪਰ ਇਹ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਕਈ ਵਾਰੀ ਕਾਨੂੰਨ ਦੀ ਦੁਰਵਰਤੋਂ ਵੀ ਹੋ ਜਾਂਦੀ ਹੈ, ਮਿਸਯੂਜ ਵੀ ਹੁੰਦਾ ਹੈਗਾ, ਠੀਕ ਹੈ ਜੀ। ਅਤੇ ਬਾਕੀ ਤੁਸੀਂ ਸਾਰੇ ਸਿਆਣੇ ਹੋਗੇ, ਠੀਕ ਹੈ ਜੀ। ਅਤੇ ਭਾਈ ਅੰਮ੍ਰਿਤਪਾਲ ਸਿੰਘ 'ਤੇ NSA ਲੱਗਿਆ ਹੋਇਆ ਹੈਗਾ, ਇਸ ਕਰਕੇ ਵੀ ਤੁਹਾਨੂੰ ਸਾਰਾ ਪਤਾ ਹੀ ਹੈਗਾ, ਠੀਕ ਹੈ ਜੀ। ਅਤੇ ਇਹ ਦੋਸਤੋ ਜਿਹੜਾ ਕਾਨੂੰਨ ਹੈ NSA, ਜਿਹਨੂੰ ਅਸੀਂ ਰਸੂਕਾ ਐਕਟ ਵੀ ਕਹਿ ਦਿੰਦੇ ਆਂਗੇ, ਫੁੱਲ ਫਾਰਮ ਹੈਗੀ ਜੀ national security act, 1980 ਦੇ ਵਿੱਚ ਲਾਗੂ ਕੀਤਾ ਗਿਆ ਸੀਗਾ। ਅਤੇ ਜੇ ਇਸ ਕਾਨੂੰਨ ਦੇ ਤਹਿਤ ਸਰਕਾਰ ਨੂੰ ਦੇਸ਼ ਦੇ ਕਿਸੇ ਵੀ ਵਿਅਕਤੀ ਤੋਂ ਇਸ ਤਰ੍ਹਾਂ ਦਾ ਖਤਰਾ ਮਹਿਸੂਸ ਹੁੰਦਾ ਹੈ, ਤਾਂ ਉਸ ਨੂੰ ਬਿਨਾਂ ਕਿਸੇ ਦੋਸ਼ ਦੇ, ਬਿਨਾਂ ਪਰਚੇ ਦੇ, ਬਿਨਾਂ FIR ਦੇ arrest ਕਰਕੇ Jail ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਹੈਗਾ। ਸੰਭਾਵਨਾ ਹੋਵੇ, ਸਰਕਾਰ ਨੂੰ ਮਹਿਸੂਸ ਹੁੰਦਾ ਹੋਵੇ, ਭਾਵੇਂ ਉਹਨੇ ਕ੍ਰਾਈਮ ਨਾ ਕੀਤਾ ਹੋਵੇ, ਇਹ ਵੀ ਧਿਆਨ ਵਿੱਚ ਰੱਖਿਓ। ਹਾਲਾਂਕਿ ਉਸਨੇ ਕ੍ਰਾਈਮ ਨਹੀਂ ਕੀਤਾ ਹੁੰਦਾ, ਕੋਈ ਅਫੈਂਸ ਨਹੀਂ ਕੀਤਾ ਹੁੰਦਾ, ਸਿਰਫ ਸੰਭਾਵਨਾ ਦੇ ਆਧਾਰ 'ਤੇ ਹੀ ਉਸਨੂੰ arrest ਕਰਕੇ Jail ਦੇ ਵਿੱਚ ਬੰਦ ਕੀਤਾ ਜਾ ਸਕਦਾ ਹੈਗਾ। ਅਤੇ ਫਿਰ ਇਹ ਜਿਹੜਾ ਕਾਨੂੰਨ ਹੈ, ਇਹਦੀ ਜਿਹੜੀ ਮਿਆਦ ਹੈ, ਜਿਵੇਂ 1 ਸਾਲ ਦੇ ਲਈ ਬੰਦ ਕੀਤਾ ਅੰਮ੍ਰਿਤਪਾਲ ਸਿੰਘ ਨੂੰ, ਹੋਰ ਸਾਥੀਆਂ ਨੂੰ, ਫਿਰ ਉਸ ਤੋਂ ਬਾਅਦ ਉਹਨਾਂ ਦੀ ਮਿਆਦ ਹੈ ਜਿਹੜੀ ਇੱਕ ਇੱਕ ਸਾਲ ਕਰਕੇ ਵਧਾਈ ਵੀ ਜਾ ਸਕਦੀ ਹੈਗੀ। ਇਹ ਕੋਈ ਜ਼ਰੂਰੀ ਨਹੀਂ ਕਿ 1 ਸਾਲ ਦੇ ਲਈ NSA ਲੱਗਦਾ, 1 ਸਾਲ ਹੀ ਅੰਦਰ ਰਹੂ। ਇੱਥੋਂ ਤੱਕ ਅਸੀਂ ਕਹਿ ਸਕਦੇ ਹਾਂ ਕਿ ਉਸ ਦੀ ਪੂਰੀ ਜ਼ਿੰਦਗੀ ਨੂੰ ਖਤਰਾ ਬਣ ਜਾਂਦਾ ਹੈਗਾ, ਠੀਕ ਹੈ ਜੀ। ਬਹੁਤ ਸਖਤ ਕਾਨੂੰਨ ਹੈ ਅਤੇ ਉਹਨੂੰ ਬਹੁਤ ਮਤਲਬ ਇੱਕ ਇੱਕ ਸਾਲ ਕਰਕੇ ਬਹੁਤ ਲੰਮੇ ਟਾਈਮ ਦੇ ਲਈ ਵੀ, ਜਿੰਨਾ ਟਾਈਮ ਸਰਕਾਰ ਨੂੰ ਲੱਗੇ ਕਿ ਹਜੇ ਵੀ ਖਤਰਾ ਹੈ, ਹਜੇ ਵੀ ਖਤਰਾ ਹੈ, ਉਹਨੂੰ ਅੰਦਰ ਬੰਦ ਕਰਕੇ ਰੱਖਿਆ ਜਾ ਸਕਦਾ ਹੈਗਾ। ਜੇਕਰ ਲੱਗਦਾ ਹੈਗਾ ਕਿ ਉਹ ਕੋਈ ਬਾਹਰ ਆ ਕੇ ਹਿੰਸਾ ਫੈਲਾ ਸਕਦਾ ਹੈਗਾ, ਕੋਈ ਦੇਸ਼ ਦੇ ਲਈ ਖਤਰਾ ਬਣ ਸਕਦਾ ਹੈਗਾ, ਕੋਈ ਉਹ 'ਤੇ ਸ਼ੱਕ ਹੈਗਾ ਕਿ ਉਹਦੇ ਵਿਦੇਸ਼ਾਂ ਦੇ ਨਾਲ ਇਸ ਤਰ੍ਹਾਂ ਦੇ ਕੋਈ ਨਜਾਇਜ਼ ਸੰਬੰਧ ਹੋ ਸਕਦੇ ਨੇ ਦੇਸ਼ ਦੇ ਵਿੱਚ ਰਹਿ ਕੇ, ਕਿ ਉਹ ਦੇਸ਼ ਦੇ ਲਈ ਖਤਰਾ ਬਣ ਸਕਦਾ ਹੈਗਾ, ਲੋਕਾਂ ਨੂੰ ਭੜਕਾਉਣ ਦੀ ਕੋਸ਼ਿਸ਼ ਕਰ ਸਕਦਾ ਹੈਗਾ, ਠੀਕ ਹੈ ਜੀ, ਕਾਨੂੰਨੀ ਵਿਵਸਥਾ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰ ਸਕਦਾ ਹੈਗਾ ਅਤੇ ਕਿਸੇ ਵੀ ਵਸਤੂ ਨੂੰ ਇਕੱਠਾ ਜਿਹੜੀ ਕਿ ਜਿਵੇਂ ਕਿ ਅਸਲਾ ਹੋ ਗਿਆ ਜਾਂ ਇਸ ਤਰ੍ਹਾਂ ਦੀ ਕੋਈ ਸਮੱਗਰੀ ਜਿਹੜੀ ਕਿ ਆਉਣ ਵਾਲੇ ਟਾਈਮ ਦੇ ਵਿੱਚ ਦੇਸ਼ ਦੇ ਲਈ ਖਤਰਾ ਬਣ ਸਕਦੀ ਹੈ, ਕੋਈ ਆਪਣੀ ਫੌਜ ਤਿਆਰ ਕਰਨ ਦੀ ਕੋਸ਼ਿਸ਼ ਕਰਦਾ ਹੈ, ਠੀਕ ਹੈ ਜੀ, ਕੋਈ ਸੰਭਾਵਨਾ ਹੈਗੀ ਹੈ, ਤਾਂ ਇਹਨਾਂ ਆਧਾਰਾਂ 'ਤੇ ਹੀ ਸਰਕਾਰ ਉਸ ਵਿਅਕਤੀ ਨੂੰ Jail ਦੇ ਵਿੱਚ ਬੰਦ ਕਰਕੇ ਰੱਖ ਸਕਦੀ ਹੈਗੀ। ਅਤੇ ਹੁਣ ਸਾਨੂੰ ਇਹ ਵੀ ਜਾਣਨਾ ਜ਼ਰੂਰੀ ਹੈ ਕਿ ਇਹ ਐਕਟ ਹੈ ਜਿਹੜਾ ਕੌਣ ਲਾਗੂ ਕਰ ਸਕਦਾ ਹੈਗਾ, ਡਿਸਟ੍ਰਿਕਟ ਮੈਜਿਸਟਰੇਟ ਜਾਂ ਫਿਰ ਪੁਲਿਸ ਕਮਿਸ਼ਨਰ। ਜੇਕਰ ਦੇਸ਼ ਦੇ ਕਿਸੇ ਵੀ ਖੇਤਰ ਦੇ ਵਿੱਚ ਅਜਿਹੇ ਹਾਲਾਤ ਪੈਦਾ ਹੁੰਦੇ ਨਜ਼ਰ ਹੁੰਦੇ ਨੇ, ਠੀਕ ਹੈ ਜੀ, ਜਿਹੜੇ ਕਿ ਦੇਸ਼ ਦੇ ਲਈ, ਉਸ ਖੇਤਰ ਦੇ ਲਈ ਖਤਰਾ ਪੈਦਾ ਕਰ ਸਕਦੇ ਨੇ ਜਿਹੜੇ ਹਾਲਾਤ, ਤਾਂ ਇਹ ਕਾਨੂੰਨ ਉਸ ਰਾਜ ਦੇ ਜ਼ਿਲ੍ਹਾ ਮੈਜਿਸਟਰੇਟ ਨੂੰ ਜਾਂ ਫਿਰ ਪੁਲਿਸ ਕਮਿਸ਼ਨਰ ਨੂੰ ਪਾਵਰ ਦਿੰਦਾ ਹੈ, ਰਾਜ ਸਰਕਾਰਾਂ ਨੇ ਜਿਹੜੀਆਂ ਉਹਨਾਂ ਨੂੰ ਪਾਵਰ ਦਿੰਦਾ ਹੈ ਕਿ ਉਹ NSA ਕਾਨੂੰਨ ਉਸ ਵਿਅਕਤੀ 'ਤੇ ਲਗਾ ਸਕਦੀਆਂ ਨੇ ਜਿਹੜੇ ਇਹੋ ਜਿਹੇ ਹਾਲਾਤ ਪੈਦਾ ਕਰਨ ਦੀ ਕੋਸ਼ਿਸ਼ ਕਰਦਾ, ਜਿਸ ਤੋਂ ਇਹ ਮਹਿਸੂਸ ਕੀਤਾ ਜਾਂਦਾ ਕਿ ਇਹ ਇੱਕ ਖਤਰਾ ਹੋ ਸਕਦਾ ਦੇਸ਼ ਦੇ ਲਈ, ਅਤੇ ਉਸ ਨੂੰ ਫਿਰ Jail ਦੇ ਵਿੱਚ ਬੰਦ ਕੀਤਾ ਜਾ ਸਕਦਾ। ਜੇ ਕੋਈ ਸਬੂਤ ਮਿਲ ਜਾਣ, ਠੀਕ ਹੈ ਜੀ, ਤਾਂ ਉਸ 'ਤੇ ਇਹ ਕਾਨੂੰਨ ਲਗਾਇਆ ਜਾ ਸਕਦਾ ਹੈਗਾ, ਉਸ ਨੂੰ ਫਿਰ Jail ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਅਤੇ ਜ਼ਮਾਨਤ ਵੀ ਨਹੀਂ ਹੁੰਦੀ। ਅਤੇ ਇਸੇ ਕਰਕੇ ਇਹ ਸਖਤ ਕਾਨੂੰਨ ਹੈਗਾ। ਅਤੇ ਸਾਡੇ ਲਈ ਇਹ ਵੀ ਜਾਣਨਾ ਬਹੁਤ ਜ਼ਰੂਰੀ ਹੈ ਕਿ ਇੱਕ ਸਲਾਹਕਾਰ ਬੋਰਡ ਜਿਹੜਾ ਹੁੰਦਾ ਹੈਗਾ ਉਹ ਇਸ ਕਾਨੂੰਨ ਦੇ ਤਹਿਤ ਬਣਾਇਆ ਜਾਂਦਾ ਹੈਗਾ, ਇੱਕ ਸਲਾਹਕਾਰ ਕਮੇਟੀ, ਅਤੇ ਉਹ ਤੱਥਾਂ ਨੂੰ ਵਿਚਾਰਦੀ ਹੈਗੀ, ਠੀਕ ਹੈ ਜੀ, ਸਰਕਾਰ ਨੂੰ ਰਿਪੋਰਟ ਦਿੰਦੀ ਹੈਗੀ ਅਤੇ ਜੋ ਉਹ ਰਿਪੋਰਟ ਦਿੰਦੀ ਹੈ ਉਸ ਦੇ ਮੁਤਾਬਕ ਜਿਹੜੀ ਅਗਲੀ ਕਾਰਵਾਈ ਹੁੰਦੀ ਹੈਗੀ ਉਹ ਹੁੰਦੀ ਹੈਗੀ। ਅਤੇ ਇਸੇ ਕਰਕੇ ਦੋਸਤੋ, ਜਿਵੇਂ ਅਸੀਂ ਗੱਲ ਕੀਤੀ ਹੈ ਕਿ ਮੁੱਕਦੀ ਗੱਲ ਇਹ ਹੈ ਕਿ ਬਹੁਤ ਸਖਤ ਕਾਨੂੰਨ ਹੈ, ਬਿਨਾਂ ਪਰਚੇ ਤੋਂ ਸਿਰਫ ਸ਼ੱਕ ਦੇ ਆਧਾਰ 'ਤੇ, ਸੰਭਾਵਨਾ ਦੇ ਆਧਾਰ 'ਤੇ ਸਰਕਾਰ ਨੂੰ ਮਹਿਸੂਸ ਹੁੰਦਾ ਹੈ, ਸਰਕਾਰ ਨੂੰ ਲੱਗਦਾ ਹੈ ਕਿ ਖਤਰਾ ਹੋ ਸਕਦਾ ਹੈ, ਕ੍ਰਾਈਮ ਕਰ ਸਕਦਾ ਹੈ, ਠੀਕ ਹੈ ਜੀ, ਦੇਸ਼ ਲਈ ਖਤਰਾ ਬਣ ਸਕਦਾ ਹੈ, ਸਿਰਫ ਇਸੇ ਆਧਾਰ 'ਤੇ ਹੀ ਵਿਅਕਤੀ ਨੂੰ Jail ਦੇ ਵਿੱਚ ਬੰਦ ਕਰਕੇ ਰੱਖਿਆ ਜਾ ਸਕਦਾ ਹੈ, ਮਿਆਦ ਨੂੰ ਵਧਾਇਆ ਜਾ ਸਕਦਾ ਹੈ। ਉਸ ਵਿਅਕਤੀ ਦੀ ਜਿਹੜੀ ਪੂਰੀ ਲਾਈਫ ਹੈ ਉਹ ਫਿਰ ਖਤਰੇ ਦੇ ਵਿੱਚ ਪੈ ਜਾਂਦੀ ਹੈਗੀ। ਅਤੇ ਬਹੁਤ ਛੋਟਾ ਜਿਹਾ ਐਕਟ ਹੈ ਪਰ ਬਹੁਤ ਸਖਤ ਐਕਟ ਹੈ, ਸਖਤ ਕਾਨੂੰਨ ਹੈ। ਅਤੇ ਮੈਨੂੰ ਉਮੀਦ ਹੈ ਕਿ ਇਸ ਛੋਟੀ ਜਿਹੀ ਵੀਡੀਓ ਤੋਂ ਤੁਹਾਨੂੰ ਇਹ ਪਤਾ ਲੱਗ ਗਿਆ ਹੋਵੇਗਾ ਕਿ NSA ਕਾਨੂੰਨ ਕੀ ਹੈ, ਇਹ ਐਕਟ ਕੀ ਹੈ, ਠੀਕ ਹੈ ਜੀ। ਬਾਹਲੀਆਂ ਬਰੀਕੀਆਂ 'ਚ ਨਹੀਂ ਜਾਂਦੇ, ਜਿਵੇਂ ਕਿ ਅਸੀਂ ਸਲਾਹਕਾਰ ਬੋਰਡ ਦੀ ਗੱਲ ਕੀਤੀ ਹੈ, ਸਲਾਹਕਾਰ ਕਮੇਟੀ ਦੀ, ਕਿ ਉਸਨੇ 7 ਹਫ਼ਤਿਆਂ ਦੇ ਅੰਦਰ ਸਰਕਾਰ ਨੂੰ ਰਿਪੋਰਟ ਸੌਂਪਣੀ ਹੁੰਦੀ ਹੈ, ਠੀਕ ਹੈ ਜੀ, ਜਾਂ ਹੋਰ ਕਈ ਗੱਲਾਂ ਹੈਗੀਆਂ ਨੇ ਜਿਹੜੀਆਂ, ਅਤੇ ਅਸੀਂ ਮੋਟੀ ਮੋਟੀ ਜਿਹੀ ਗੱਲ ਕੀਤੀ ਹੈ ਕਿ ਇਹ ਕਾਨੂੰਨ ਕੀ ਹੈ। ਅਤੇ ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਸਾਰਾ ਕੁਝ ਸਮਝ ਆ ਗਿਆ। ਅਤੇ ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਹੋਰ ਵੀ ਯਾਰਾਂ ਦੋਸਤਾਂ ਮਿੱਤਰਾਂ ਤੱਕ ਭੇਜ ਦਿਓ। ਅਤੇ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਮਿਹਰਬਾਨੀ।